ਅਸਲਾਮ ਵਾਲੇਕਮ ਜੀ ਮੈਂ ਆ ਤੁਹਾਡਾ ਆਪਣਾ ਗੁਲਸ਼ਨਨੀਰ ਔਰ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਜੀ ਮੈਂ ਯਾਨੀ ਗੁਲਸ਼ਨਨੀਰ ਔਰ ਮਿਸਟਰ ਬੀਨ ਜੀ ਸਾਡਾ ਦੋਨਾਂ ਦਾ ਗਾਣਾ ਰਿਲੀਜ਼ ਹੋਣ ਜਾ ਰਿਹਾ ਜੀ ਜਿਸ ਦਾ ਟਾਈਟਲ ਹੈ ਜੀ ਮੌਤ ਔਰ ਇਸ ਨੂੰ ਮਿਊਜ਼ਿਕ ਦਿੱਤਾ ਅਮਦਦ ਅਲੀ ਜੀ ਨੇ ਇਸ ਦਾ ਵੀਡੀਓ ਬਹੁਤ ਅੱਛਾ ਬਣਾਇਆ ਜੀ ਔਰ ਇਸ ਨੂੰ ਲਿਖਿਆ ਵੀ ਬਹੁਤ ਅੱਛਾ ਔਰ 18 ਸਤੰਬਰ ਨੂੰ ਜੋ ਕਿ ਸਾਡੇ ਵੱਡੇ ਵਜ਼ੂਰ ਉਸਤਾਦ ਜਨਾਬ ਬਰਕਰ ਸਿੱਧੂ ਜੀ ਦਾ ਜਨਮ ਦਿਨ ਹੈ ਜੀ ਬਰਥਡੇ ਹੈ ਜੀ ਔਰ ਮਿਸਟਰ ਬੀਨ ਜੀ ਉਹਨਾਂ ਦੇ लाडले ਸ਼ਾਗਿਰਦ ਨੇ ਔਰ ਉਹਨਾਂ ਦਾ ਬੇਟਾ ਜਿਹੜਾ ਉਹ ਮੇਰੇ ਤੋਂ ਸਿੱਖਦਾ ਜੀ ਮੇਰਾ ਬੱਚਾ ਮੇਰੇ ਤੋਂ ਸਿੱਖਦਾ ਮੇਰਾ ਸ਼ਾਗਿਰਦ ਹੈ ਔਰ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਸ਼ੇਅਰ ਕਰੋਗੇ ਲਾਈਕ ਕਰੋਗੇ ਕਮੈਂਟ ਕਰੋਗੇ ਔਰ ਇਸ ਨੂੰ ਦਬ ਕੇ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਜੈ ਮਾਲਕਾਂ ਦੀ ਜੈ ਦਾਤਿਆਂ ਦੀ ਜੈ ਦਾਤਾ ਸਭ ਦਾ ਸਭ ਦਾ